ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਤੇ ਸ਼ਹਿਰ ਆਪਣਾ ਫਰੀਦਕੋਟ। ਦੋਸਤੋ, ਮੈਂ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦਾ ਹੁੰਦਾ। ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਵੀਡੀਓ ਜਿਹੜੇ ਪਾਉਣਾ, ਮੈਂ ਉਹਦੇ ਵਿੱਚ ਇੱਕ ਕਾਰਨ ਹੁੰਦਾ ਵੀ ਸੱਚਾਈ, ਸੱਚਾਈ ਤੁਹਾਡੇ ਕੋਲੇ ਮੈਂ ਲੈ ਕੇ ਆਵਾਂ, ਹਨਾ। ਤੁਹਾਨੂੰ ਪਤਾ ਹੀ ਆ, ਪਿਛਲੇ 3 3.5 ਸਾਲ ਤੋਂ ਆਪਾਂ ਜਿਹੜੀ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਸੀ, ਜਿਸ ਦਾ ਨਾਮ ਸੀਗਾ ਕੈਂਸਰ। ਕੈਂਸਰ ਤੇ ਆਪਾਂ ਨੂੰ ਕੰਮ ਕਰਦਿਆਂ ਨੂੰ 3.5 ਸਾਲ ਦੇ ਕਰੀਬ ਹੋ ਚੱਲੇ, ਹਨਾ। ਤੇ ਜਿਹੜੀ ਇਹ ਬਿਮਾਰੀ ਆ, ਇਸ ਬਿਮਾਰੀ ਨੇ ਕਈ ਕੀਮਤੀ ਜਾਨਾਂ ਆਪਦੀ ਲਪੇਟ ਦੇ ਵਿੱਚ ਲਈਆਂ। ਇਹੋ ਜਿਹੇ ਕਈ ਲੋਕ ਆ ਜਿਹੜੇ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਆ ਕੇ ਆਪਦੀ ਜਾਨ ਗਵਾ ਚੁੱਕੇ ਆ। ਤੇ ਜੇ ਮੈਂ ਬਾਹਲੀ ਲੰਮੀ ਵੀਡੀਓ ਨਹੀਂ ਬਣਾਉਣੀ, ਆਪਾਂ ਸ਼ਾਰਟ ਦੇ ਵਿੱਚ ਹੀ, ਮੇਰਾ ਮਕਸਦ ਹੁੰਦਾ ਮੈਸੇਜ ਕਨਵੇ ਕਰਨਾ, ਲੋਕਾਂ ਨੂੰ ਸੱਚਾਈ ਦੱਸਣੀ। ਮੇਰੇ ਨਾਲ ਇੱਕ ਵੀਰ ਜੀ ਖੜੇ ਆ ਤੇ ਮੈਂ ਗੱਲ ਕਰਾਉਂਗਾ ਇਹ ਕਿੱਥੋਂ ਆਏ ਆ, ਕਿੰਨਾਂ ਨੂੰ ਸਮੱਸਿਆ ਸੀ, ਕਿੰਨੇ ਸਮੇਂ 'ਚ ਅਸੀਂ ਸਮੱਸਿਆ ਠੀਕ ਹੋਈ, ਕਿੰਨੇ ਸਮੇਂ ਦੇ ਵਿੱਚ, ਹਨਾ, ਵੀ ਪਹਿਲਾਂ ਇਹਨਾਂ ਨੇ ਕਿੰਨਾ ਕੁ ਸੰਘਰਸ਼ ਕੀਤਾ, ਕਿੰਨੀ ਕੁ ਦਵਾਈ ਬੂਟੀ ਲਈ ਤੇ ਕਿੰਨਾ ਕੁ ਪੈਸਾ ਲਾਇਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਤੁਹਾਡਾ?
ਵਧੀਆ ਜੀ।
ਕਿੱਥੋਂ ਆਏ ਹੋ?
ਆਪਣਾ ਪਿੰਡ ਬੀਰਾਬੱਦੀ, ਡਿਸਟ੍ਰਿਕਟ ਫਤਿਹਾਬਾਦ।
ਮੀਰਾਬੱਦੀ?
ਹਾਂਜੀ।
ਇਹ ਫਤਿਹਾਬਾਦ, ਹਰਿਆਣੇ ਦੇ ਵਿੱਚ।
ਹਾਂਜੀ ਹਾਂਜੀ।
ਤੇ ਤੁਹਾਡਾ ਨਾਂ?
ਮੇਰਾ ਨਾਮ ਸਮਰਿਤ ਹੈ ਜੀ।
ਸਮਰਤ। ਸਮਰਤ, ਤੁਹਾਡੇ ਜਿਹੜੇ ਪਰਿਵਾਰ ਦੇ ਵਿੱਚ ਜਿਹੜੀ ਬਿਮਾਰੀ ਸੀ, ਕਿਹੜੇ ਬੰਦੇ ਨੂੰ ਸੀ ਇਹ?
ਇਹ ਮੇਰੇ ਦਾਦੀ ਜੀ ਨੂੰ ਸੀਗੀ।
ਤੁਹਾਡੇ ਦਾਦੀ ਜੀ ਨੂੰ ਸੀ?
ਹਾਂਜੀ।
ਜਦੋਂ ਮੇਰੇ ਕੋਲ ਦਵਾਈ ਲੈਣ ਆਏ ਸੀ, ਪਹਿਲਾਂ ਸਟਾਰਟਿੰਗ 'ਚ ਕੌਣ ਕੌਣ ਆਏ ਸੀ ਉਦੋਂ?
ਸਟਾਰਟਿੰਗ 'ਚ ਮੈਂ ਤੇ ਮੇਰੇ ਭੂਆ ਜੀ ਆਏ ਸੀਗੇ।
ਤੁਹਾਡੇ ਭੂਆ ਜੀ ਆਏ ਸੀ?
ਹਾਂਜੀ।
ਤੇ ਤੁਹਾਡੇ ਦਾਦੀ ਜੀ ਨੂੰ ਜਦੋਂ ਬਿਮਾਰੀ ਸੀਗੀ, ਜਦੋਂ ਆਪਾਂ ਉਹਨਾਂ ਦੀਆਂ ਰਿਪੋਰਟਾਂ ਦੇਖੀਆਂ, ਆਪਾਂ ਦਵਾਈ ਸ਼ੁਰੂ ਕੀਤੀ ਸੀ ਉਸ ਟਾਈਮ ਤੇ, ਉਸ ਟਾਈਮ ਤੇ ਦਾਦੀ ਦੇ ਹਾਲਾਤ ਕੀ ਸੀ?
ਹਾਂਜੀ। ਉਹ ਦਾਦੀ ਤੋਂ ਚੰਗੀ ਤਰ੍ਹਾਂ ਬੋਲਿਆ ਤੇ ਤੁਰਿਆ ਨਹੀਂ ਜਾਂਦਾ ਸੀਗਾ, ਬਹੁਤ ਬਹੁਤ ਜ਼ਿਆਦਾ ਵੀਕ ਹੋ ਗਏ ਸੀਗੇ। ਤੇ 30 ਕੀਮੋ ਵੀ ਲਵਾਈਆਂ ਸੀਗੀਆਂ ਆਪਾਂ।
ਰਿਜ਼ਲਟ ਮਿਲਿਆ ਕੀਮੋ ਨਾਲ?
ਰਿਜ਼ਲਟ ਨਹੀਂ ਮਿਲਿਆ, ਮਤਲਬ ਉਲਟਾ ਉਹਨਾਂ ਦਾ ਖੂਨ ਬਹੁਤ 7-6 ਰਹਿ ਗਿਆ ਸੀਗਾ।
7-6 ਰਹਿ। ਬਿਮਾਰੀ ਕਿੱਥੇ ਸੀ ਉਹਨਾਂ ਦੇ?
ਬਿਮਾਰੀ ਉਹਨਾਂ ਦੇ ਇੱਥੇ ਮੋਢੇ 'ਚ ਜੀ।
ਮੋਢੇ ਦੇ ਵਿੱਚ ਸੀਗਾ।
ਹਾਂਜੀ।
ਅੱਛਾ, ਗੱਲ ਇਹ ਆ, ਹੁਣ ਆਪਣੀ ਦਵਾਈ ਸ਼ੁਰੂ ਕੀਤੀ ਨੂੰ ਕਿੰਨਾ ਟਾਈਮ ਹੋ ਗਿਆ?
2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ।
ਹਾਂਜੀ।
2 ਮਹੀਨੇ ਹੋ ਗਏ। ਕੀ ਲੱਗਦਾ ਵੀ 2 ਮਹੀਨਿਆਂ ਤੋਂ ਬਾਅਦ ਵੀ ਹੁਣ ਕੀ ਰਿਜ਼ਲਟ ਮਿਲਿਆ?
ਰਿਜ਼ਲਟ ਇਹ ਆ ਜੀ, ਮਤਲਬ ਅੱਗੇ ਨਾਲੋਂ ਵਧੀਆ ਖਾਂਦੇ ਪੀਂਦੇ ਨੇ ਤੇ ਬਲੱਡ ਵੀ ਵਧਿਆ, ਬਲੱਡ 11 ਹੋ ਗਿਆ ਅੱਗੇ ਨਾਲੋਂ।
ਤੁਹਾਡੇ ਭੂਆ ਜੀ ਦੇ ਨਾਲ ਗੱਲ ਹੁੰਦੀ ਰਹਿੰਦੀ ਆ, ਤੁਹਾਡੇ ਭੂਆ ਜੀ ਦੇ ਮੈਸੇਜ ਆਉਂਦੇ ਰਹਿੰਦੇ ਆ ਵੀ ਉਹ ਕਹਿੰਦੇ ਸੀ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਉਹ ਮੰਜੇ ਤੇ ਪੈ ਗਏ ਸੀ, ਅਸੀਂ ਆਸ ਛੱਡ ਚੁੱਕੇ ਸੀ।
ਹਾਂਜੀ।
ਉਸ ਟਾਈਮ ਤੇ।
ਉਹ ਮਤਲਬ ਇੱਕ ਟਾਈਮ ਤੇ ਜਦੋਂ ਐਡਮਿਟ ਸੀਗੇ, ਉਦੋਂ ਐ ਸੀ ਵੀ ਸਵੇਰ ਤੋਂ ਦਿਨ ਨਹੀਂ ਚੜ੍ਹਨਾ।
ਵੀ ਇੰਨਾ ਕੁ ਜ਼ਿਆਦਾ ਉਦੋਂ ਤੁਹਾਨੂੰ ਵੇਖਣ ਚ ਐਂ ਲੱਗਦਾ ਸੀਗਾ ਵੀ ਸਾਡਾ ਸਾਥ ਛੱਡਣਗੇ।
ਹਾਂਜੀ ਹਾਂਜੀ। ਮਤਲਬ ਤੁਹਾਡੀ ਦਵਾਈ ਨਾਲ ਇੰਨਾ ਕੁ ਫਰਕ ਪਿਆ ਵੀ ਇੰਨੇ ਕੁ ਵਧੀਆ ਹੈਲਦੀ ਹੋ ਗਏ ਨੇ ਅੱਗੇ ਨਾਲੋਂ ਤੇ ਮਤਲਬ ਵਧੀਆ ਜੀ, ਵਧੀਆ।
ਵੀ ਬੰਦੇ ਦਾ ਦਿਲ ਟੁੱਟ ਜਾਂਦਾ। ਹੁਣ ਤੁਰਦੇ ਫਿਰਦੇ ਸਹੀ? ਰੋਟੀ ਪਾਣੀ ਸਹੀ ਖਾਂਦੇ ਆ?
ਸਵੇਰ ਸ਼ਾਮ ਸੈਰ ਕਰਦੇ ਨੇ।
ਕੋਈ ਹੋਰ ਦਵਾਈ ਤਾਂ ਨਹੀਂ ਚੱਲਦੀ ਆਪਣੀ ਦਵਾਈ ਨਾਲ?
ਨਹੀਂ, ਹੋਰ ਨਹੀਂ। ਬਾਕੀ ਉਹ ਲੰਗਸ ਦੀ ਸੀਗੀ ਤੇ ਹਾਰਟ ਦੀ ਬਿਮਾਰੀ ਸੀ, ਤੁਹਾਡੀ ਦਵਾਈ ਨਾਲ ਉਹ ਵੀ ਦਵਾਈਆਂ ਬੰਦ ਕੀਤੀਆਂ ਹੋਈਆਂ।
ਉਹ ਜਿਹੜੀਆਂ ਬਿਮਾਰੀਆਂ ਸੀ, ਉਹ ਵੀ ਇਹਦੇ ਨਾਲ ਠੀਕ ਹੋ ਗਈਆਂ?
ਹਾਂਜੀ, ਉਹ ਵੀ ਦਵਾਈਆਂ ਬੰਦ ਕੀਤੀਆਂ ਹੋਈਆਂ।
ਅੱਛਾ, ਵੀ ਆਪਾਂ ਜਿਹੜੀ ਦਵਾਈ ਦਿੱਤੀ ਸੀ, ਆਪਾਂ ਦਿੱਤੀ ਸੀ ਇਕੱਲੇ ਕੈਂਸਰ ਨੂੰ ਠੀਕ ਕਰਨ ਵਾਸਤੇ।
ਛੋਟਾ ਵੀਰ ਕਹਿੰਦਾ ਵੀ ਜਿਹੜੀ ਲੰਗਸ ਦੀ ਸਮੱਸਿਆ ਸੀ ਤੇ ਜਿਹੜੀ ਹਾਰਟ ਦੀ ਸਮੱਸਿਆ ਸੀ, ਵੀ ਇਹ ਦਵਾਈ ਦੇ ਨਾਲ ਉਹ ਵੀ ਜਿਹੜੀਆਂ ਦਵਾਈਆਂ ਉਹ ਵੀ ਛੁੱਟ ਗਈਆਂ।
ਹਾਂਜੀ, ਹਾਂਜੀ।
ਵੀ ਹੁਣ ਉਹ ਦਵਾਈਆਂ ਵੀ ਨਹੀਂ ਖਾਂਦੇ?
ਨਹੀਂ, ਹੁਣ ਉਹ ਵੀ ਨਹੀਂ ਖਾਂਦੇ।
100 ਦੇ ਵਿੱਚੋਂ ਕਿੰਨੇ ਪਰਸੈਂਟ ਦਾਦੀ ਠੀਕ ਆ ਅੱਜ ਦੇ ਸਮੇਂ ਦੇ ਵਿੱਚ? ਆਪਾਂ ਕੈਮਰੇ ਦੇ ਜ਼ਰੀਏ ਆਪਾਂ ਨੂੰ ਨਾ ਲੱਖਾਂ ਲੋਕਾਂ ਨੇ ਦੇਖਣਾ।
ਹਾਂਜੀ।
ਆਪਾਂ ਸੱਚਾਈ ਦੱਸਣੀ ਆ ਵੀ ਅੱਜ ਦੇ ਟਾਈਮ ਦੇ ਹਾਲਾਤ ਕੀ ਆ, 100 ਚੋਂ ਕਿੰਨੇ ਪਰਸੈਂਟ ਦਾਦੀ ਠੀਕ ਆ?
80 ਤੋਂ 90% ਠੀਕ ਨੇ ਜੀ।
80 ਤੋਂ 90% ਦਾਦੀ ਠੀਕ ਆ ਅੱਜ।
ਹਾਂਜੀ, ਹਾਂਜੀ।
ਜਿਹੜੇ ਲੋਕ ਵੀਡੀਓ ਦੇਖ ਰਹੇ ਆ, ਜਿਹੜੇ ਇਹ ਵੀਡੀਓ ਵੇਖ ਰਹੇ ਆ, ਆਪਾਂ ਉਹਨਾਂ ਨੂੰ ਕੀ ਮੈਸੇਜ ਦੇਵਾਂਗੇ ਵੀ ਉਹਨਾਂ ਦੇ ਜੇ ਪਰਿਵਾਰ ਦੇ ਵਿੱਚ ਕਿਸੇ ਨੂੰ ਇਦਾਂ ਦੀ ਬਿਮਾਰੀ ਨੇ ਆਪਦੀ ਲਪੇਟ ਦੇ ਵਿੱਚ ਲਿਆ, ਇਦਾਂ ਦੀ ਬਿਮਾਰੀ ਹੈਗੀ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਆ ਜੀ ਵੀ ਤੁਸੀਂ ਆਪਦਾ ਡਾਕਟਰ ਸਾਹਿਬ ਕੋਲ ਆਓ, ਵੀ ਸਾਡਾ ਤਾਂ ਬਹੁਤ ਫਰਕ ਪਿਆ। ਅਸੀਂ 30 ਕੀਮੋ ਲਵਾ ਚੁੱਕੇ ਸੀਗੇ ਤੇ ਉਦੋਂ ਬਾਅਦ ਮਤਲਬ ਵੀ ਡਾਕਟਰਾਂ ਵੱਲੋਂ ਵੀ ਇੱਕ ਹਿਸਾਬ ਦਾ ਜਵਾਬ ਸੀਗਾ। ਉਹਨਾਂ ਨੇ ਕਿਹਾ ਸੀ ਵੀ ਆਪਰੇਟ ਕਰਾਂਗੇ ਤੇ ਥੋੜ੍ਹਾ ਜਿਹਾ ਡਰ ਵੀ ਗਏ ਸੀ ਵੀ ਜਦੋਂ ਇੱਕ ਟਾਈਮ ਤੇ ਐਡਮਿਟ ਹੋ ਗਏ ਸੀਗੇ, ਤੇ ਉਦੋਂ ਬਾਅਦ ਦਵਾਈ ਨੇ ਇੰਨਾ ਕੁ ਫਰਕ ਦਿਖਾਇਆ ਵੀ ਨਾ ਤਾਂ ਆਪਰੇਟ ਕਰਾਉਣ ਦੀ ਲੋੜ ਪਈ ਤੇ ਨਾ ਹੀ ਕੁਛ, ਤੇ ਦਵਾਈ ਨੇ ਇੰਨਾ ਕੁ ਠੀਕ ਕੀਤਾ।
ਪਹਿਲਾਂ ਕਿੰਨਾ ਕੁ ਪੈਸਾ ਲਾਤਾ ਸੀ?
ਪਹਿਲਾਂ ਆਪਾਂ ਲਾ ਚੁੱਕੇ ਹਾਂ ਜੀ, 10 ਕੁ ਲੱਖ ਲੱਗ ਗਏ।
10 ਕੁ ਲੱਖ ਲਾਤਾ।
ਹਾਂਜੀ।
ਜਿਹੜੀ ਮੇਰੀ ਦਵਾਈ ਆ ਬੜੀ ਸਸਤੀ ਆ। ਲੋਕ ਮੈਨੂੰ ਜਦੋਂ ਪੁੱਛਦੇ ਆ ਯਾਰ ਕਿੰਨੇ ਕੁ ਦੀ ਦਵਾਈ ਆ, ਮੈਂ ਦੱਸ ਦਿੰਦਾ ਹੁੰਦਾ 5 ਤੋਂ 10 ਹਜ਼ਾਰ ਦੇ ਵਿੱਚ ਮੇਰੀ ਦਵਾਈ ਆ।
ਹਾਂਜੀ, ਹਾਂਜੀ।
ਮੈਂ ਜਿਹੜੇ ਪੈਸੇ ਲੈਣਾ ਲੋਕਾਂ ਤੋਂ ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ? ਹੈਂ?
ਜਾਇਜ਼ ਆ ਜੀ, ਜਾਇਜ਼।
ਜਾਇਜ਼ ਆ?
ਹਾਂਜੀ।
ਕੀ ਲੱਗਦਾ ਇਸ ਬਿਮਾਰੀ ਦੇ ਮੁਕਾਬਲੇ ਵੀ ਸਹੀ ਆ ਇਹ?
ਇਹ ਤਾਂ ਪੈਸੇ ਬਹੁਤ ਮੇਰੇ? ਛੋਟੀ ਚੀਜ਼ ਹੈ ਜੀ।
ਅੱਛਾ।
ਹਾਂਜੀ।
ਚਲੋ ਦੋਸਤੋ, ਮੇਰਾ ਮਕਸਦ ਹੁੰਦਾ ਮੈਂ ਜਿਹੜੀ ਵੀਡੀਓ ਪਾਉਣਾ ਹਨਾ, ਵੀ ਸੱਚਾਈ ਤੁਹਾਡੇ ਨਾਲ ਮੈਂ ਜੋ ਵੀ ਸੱਚੀਆਂ ਗੱਲਾਂ ਬਾਤਾਂ ਹਨਾ, ਮੇਰੇ ਕੈਮਰੇ ਦੇ ਜ਼ਰੀਏ ਜਿਹੜੇ ਪਰਿਵਾਰ ਦੇ ਮੈਂਬਰ ਆ ਉਹ ਸੱਚ ਬੋਲਣ ਤੇ ਸੱਚ ਸਾਹਮਣੇ ਲੈ ਕੇ ਆਵਾਂ। ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੈਂਸਰ ਦਾ ਇਲਾਜ ਹੈਗਾ, ਆਪਰੇਸ਼ਨ, ਕੀਮੋ, ਰੇਡੀਏਸ਼ਨ ਤੇ ਇਮਿਊਨੋਥੈਰੇਪੀ। ਅੱਛਾ, ਚਾਹੇ ਤੁਹਾਡਾ ਆਪਰੇਸ਼ਨ ਹੋਇਆ, ਕੀਮੋ ਹੋਈ ਆ, ਰੇਡੀਏਸ਼ਨ ਹੋਈ ਆ ਜਾਂ ਇਮਿਊਨੋਥੈਰੇਪੀ ਹੋਈ ਆ ਜਾਂ ਨਹੀਂ ਹੋਈ, ਤੁਸੀਂ ਇੱਕ ਵਾਰੀ ਮੈਨੂੰ ਆਪਦੇ ਪਰਿਵਾਰ ਦੀ ਸਟੋਰੀ, ਉਹਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਹੋ। 20 ਤੋਂ 25 ਦਿਨ ਮੈਂ ਹਰੇਕ ਮਰੀਜ਼ ਤੋਂ, ਇਹਨਾਂ ਨੂੰ ਮੈਂ ਇਹੀ ਗੱਲ ਕਹੀ ਸੀ ਵੀ ਮੈਨੂੰ 20 ਤੋਂ 25 ਦਿਨ ਚਾਹੀਦੇ ਆ। 20 ਤੋਂ 25 ਦਿਨਾਂ ਦੇ ਵਿੱਚ ਆਪਣੀ ਜਿਹੜੀ ਆਯੁਰਵੈਦ ਦਵਾਈ ਆ, ਇਹਦੇ ਵਿੱਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਇਦਾਂ ਦਾ ਕੋਈ ਪਦਾਰਥ ਨਹੀਂ ਹੈਗਾ, ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀ ਦਵਾਈ ਆ। 20 ਤੋਂ 25 ਦਿਨਾਂ ਦੇ ਵਿੱਚ ਜਿਹੜੀ ਆਪਣੀ ਦਵਾਈ ਆ ਤੁਹਾਡੇ ਮਰੀਜ਼ ਨੂੰ ਰਿਜ਼ਲਟ ਦਊਗੀ। ਜੇ ਤੁਸੀਂ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ, ਮੇਰਾ ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਮੇਰਾ ਫਰੀਦਕੋਟ, ਫਰੀਦਕੋਟ ਤੋਂ 7 ਕਿਲੋਮੀਟਰ ਤੇ ਮੇਰਾ ਪਿੰਡ ਆ ਰਾਈਆਂ ਵਾਲਾ। ਤੁਸੀਂ ਆਪਦੇ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮੈਨੂੰ ਮਿਲ ਸਕਦੇ ਆ। ਸੋਮ ਮੰਗਲਵਾਰ ਮੈਂ ਨਹੀਂ ਮਿਲਦਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮੈਨੂੰ ਮਿਲ ਸਕਦੇ ਆ। ਮੇਰਾ ਮੋਬਾਈਲ ਨੰਬਰ 9465507174, 9465407174। ਦੋਸਤੋ, ਜੇਕਰ ਤੁਹਾਨੂੰ ਮੇਰੇ ਜਿਹੜੇ ਉਪਰਾਲੇ ਆ, ਮੇਰੀਆਂ ਗਤੀਵਿਧੀਆਂ ਜੇ ਤੁਹਾਨੂੰ ਚੰਗੀਆਂ ਲੱਗਦੀਆਂ, ਜਿਹੜਾ ਆਪਾਂ ਇਹ ਸਮਾਜ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਲਾ ਜੇ ਮਹਾਰਾਜ ਨੇ ਸੇਵਾ ਲਈ ਆ ਕੰਮ ਕਰ ਰਹੇ ਹਾਂ, ਜੇ ਤੁਹਾਨੂੰ ਮੇਰੇ ਉਪਰਾਲੇ ਵਧੀਆ ਲੱਗਦੇ ਆ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਮੈਂ ਤੁਹਾਡਾ ਆਪਣਾ Manpreet Singh Brar ਤੁਹਾਡੇ ਤੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।